ਵਾਹਿਗੁਰੂ, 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 ਵਾਹਿਗੁਰੂ। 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 ਵਾਹਿਗੁਰੂ,
ਆਇਆ ਪਿਰ ਮੇਰਾ, ਧੰਨ ਧੰਨ। ਬਾਣੀ ਗੁਰੂ ਹੈ, ਗੁਰੂ ਹੈ ਗੁਰਬਾਣੀ। ਬਾਣੀ ਹੈ ਸਰੂਪ ਰੱਬ ਦਾ। ਬਾਣੀ ਗੁਰੂ ਹੈ, ਗੁਰੂ ਹੈ ਗੁਰਬਾਣੀ। ਬਾਣੀ ਹੈ ਸਰੂਪ ਰੱਬ ਦਾ। ਬਾਣੀ ਬਾਣੀ ਗੁਰੂ ਹੈ, ਗੁਰੂ ਹੈ ਗੁਰਬਾਣੀ। ਬਾਣੀ ਹੈ ਸਰੂਪ ਰੱਬ ਦਾ। ਬਾਣੀ ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਧੰਨ ਘਰ ਆਇਆ ਜੀ ਪਿਰ ਮੇਰਾ, ਘਰ ਆਇਆ ਜੀ ਪਿਰ ਮੇਰਾ, ਘਰ ਆਇਆ ਜੀ।
ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਆਇਆ ਜੀ ਪਿਰ ਮੇਰਾ, ਘਰ ਆਇਆ ਜੀ ਪਿਰ ਮੇਰਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ
ਵਾਹਿਗੁਰੂ,
ਸਗਲੀ ਚਿੰਤ ਮਿਟਾਈ, ਸਗਲੀ ਚਿੰਤ ਮਿਟਾਈ।
ਵਾਹਿਗੁਰੂ, ਵਾਹਿਗੁਰੂ।
ਧੁਰ ਕੀ ਬਾਣੀ।
ਵਾਹਿਗੁਰੂ, ਵਾਹਿਗੁਰੂ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਗਨ ਨਾ ਕੋਊ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਮਿਹਰਬਾਨ ਸਾਹਿਬ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਅਰਦਾਸ। ਇੱਕ ਓੰਕਾਰ ਵਾਹਿਗੁਰੂ। ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨਉ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸਭ ਥਾਈ ਹੋਏ ਸਹਾਇ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ, ਉਪਦੇਸ਼ ਜੀ ਕਾ ਧਿਆਨ ਧਰ ਕੇ ਬੋਲਣਾ ਜੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਜੋਦੜੀ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਨੂੰ ਮਨਾਉਂਦਿਆਂ ਇਟਲੀ ਦੀਆਂ ਸਿੱਖ ਸੰਗਤਾਂ ਵੱਲੋਂ ਸਤਿਗੁਰੂ ਜੀ ਆਪ ਜੀ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕੀਤੀਆਂ। ਆਪ ਜੀ ਆਪਣੇ ਸੋਹਣੇ ਮੰਦਰਾਂ ਤੋਂ ਚੱਲ ਕਰਕੇ ਖੁੱਲ੍ਹੇ ਪੰਡਾਲਾਂ ਵਿੱਚ ਆਪ ਜੀ ਨੇ ਦਰਸ਼ਨ ਦੀਦਾਰੇ ਦਿੱਤੇ। ਆਪ ਜੀ ਦਾ ਕੋਟਾਨ ਕੋਟ ਸ਼ੁਕਰ ਹੈ, ਸ਼ੁਕਰ ਹੈ ਦਾਤਾ ਜੀ। ਆਪ ਜੀ ਦੇ ਆਉਂਦਿਆਂ ਵਕਤ ਸੇਵਾਦਾਰਾਂ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ, ਮਨ ਦੀਆਂ ਗੈਰ ਹਾਜ਼ਰੀਆਂ ਹੋ ਗਈਆਂ ਹੋਣਗੀਆਂ। ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ, ਰਹਿਮਤਾਂ ਕਰਨੀਆਂ। ਅੱਗੋਂ ਵਾਸਤੇ ਸੁੱਧ ਸਪਸ਼ਟ ਬਾਣੀ ਪੜ੍ਹਨ ਦੀ, ਸੇਵਾ ਕਰਨ ਦੀ ਸੁਮੱਤ ਬਖਸ਼ਿਸ਼ ਕਰਨੀ, ਰਹਿਮਤਾਂ ਕਰੋ ਦਾਤਾ ਜੀ। ਖੁੱਲ੍ਹੇ ਪੰਡਾਲਾਂ ਵਿੱਚ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ ਕਰਕੇ ਨਿਹਾਲ ਕਰੋ। ਉਪਰੰਤ ਦੀਵਾਨਾਂ ਦੀ ਆਰੰਭਤਾ ਬਖਸ਼ਿਸ਼ ਕਰਨੀ ਜੀ, ਰਹਿਮਤਾਂ ਕਰੋ। ਸੇਈ ਪਿਆਰੇ ਮਿਲਾਓ, ਜਿਨ੍ਹਾਂ ਮਿਲੇ ਆਪ ਜੀ ਦਾ ਪਵਿੱਤਰ ਨਾਮ ਚੇਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ, ਅਸੰਖ ਅਮਰ ਕਰ ਜਾਹਿ ਜੋਰ, ਅਸੰਖ ਗਲਵਢ ਹਤਿਆ ਕਮਾਹਿ, ਅਸੰਖ ਪਾਪੀ ਪਾਪ ਕਰ ਜਾਹਿ। ਅਸੰਖ ਕੂੜਿਆਰ ਕੂੜੇ ਫਿਰਾਹਿ, ਅਸੰਖ ਮਲੇਛ ਮਲ ਭਖ ਖਾਹਿ। ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ। ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਵ ਅਸੰਖ ਥਾਵ ਗਮ ਗਮ ਅਸੰਖ ਲੋਅ, ਅਸੰਖ ਕਹੈ ਸਿਰ ਭਾਰੋ। ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾਹ, ਅਖਰੀ ਲਿਖਣ ਬੋਲਣ ਬਾਣ।
ਗੁਰੂ ਪਿਆਰੀ ਸਾਧ ਸੰਗਤ ਜੀ, ਉਤਸ਼ਾਹ ਆਪਣੇ ਵਿੱਚ ਅੱਜ ਬਹੁਤ ਜ਼ਿਆਦਾ ਹੈ। ਮੈਂ ਇੱਕ ਵਾਰੀ ਫੇਰ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਲੱਗਿਆ। ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਰਾਜਾਂ ਦਾ ਰਾਜਾ, ਭਾਨਾਂ ਦੇ ਭਾਨ, ਦੇਵਾਂ ਦੇਵ, ਉਪਮਾ ਮਹਾਨ, ਚਤਰ ਛਤਰ ਤਖਤ ਕੇ ਮਾਲਕ ਹੈ। ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕੀਤੀ ਸੀ, ਮੈਂ ਤੁਹਾਨੂੰ ਕੁਝ ਅਰਜ਼ ਕੀਤਾ ਹੈ। ਮੈਂ ਅਰਜ਼ ਕੀਤਾ ਸੀ ਤੁਹਾਨੂੰ, ਜਿਹੜੀ ਕਲਗੀਧਰ ਸਾਹਿਬ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਮੈਂ ਪਤਾ ਕੀ ਕਿਹਾ ਸੀ ਤੁਹਾਨੂੰ? ਮੈਂ ਤੁਹਾਨੂੰ ਕਿਹਾ ਸੀ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦਾ ਖਾਲਸਾ ਤੇ ਵਾਹਿਗੁਰੂ ਦੀ ਫਤਿਹ ਹੈ। ਗੁਰੂ ਨੇ ਤੇ ਮੈਂ ਕਹਿੰਦਾ ਨਾ, ਜੇ ਕਲਗੀਧਰ ਪਿਤਾ ਉਪਦੇਸ਼ ਕਰਦੇ ਹੋਣ ਤੇ ਅਸੀਂ ਗੁਰਮੁਖੋ ਲੰਗਰ ਚਾਹ ਦੇ ਛਕਦੇ ਹੋਈਏ, ਅਸੀਂ ਬਾਹਰ ਤੁਰੇ ਫਿਰਦੇ ਹੋਈਏ ਤੇ ਬੜੀ ਹੈਰਾਨੀਜਨਕ ਗੱਲ ਹੈ। ਇਹ ਲਾਗੂ ਮੇਰੇ ਤੇ ਵੀ ਹੁੰਦੀ, ਮੇਰੇ ਨਾਲ ਦੇ ਨੌਜਵਾਨਾਂ ਤੇ ਵੀ ਲਾਗੂ ਹੁੰਦੀ, ਪਰ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਅਸੀਂ ਪ੍ਰਬੰਧ ਕਰ ਰਹੇ ਹਾਂ, ਉਹਦੇ ਬਾਬਤ ਅਰਦਾਸ ਦੇ ਵਿੱਚ ਸਾਨੂੰ ਤੁਰਨਾ ਵੀ ਪੈਂਦਾ, ਕਿਸੇ ਨਾਲ ਗੱਲ ਵੀ ਕਰਨੀ ਪੈਂਦੀ ਹੈ। ਉਹਦੇ ਲਈ ਮੈਂ ਗੁਰੂ ਸਾਹਿਬ ਤੋਂ ਤੇ ਤੁਹਾਡੇ ਕੋਲੋਂ ਖਿਮਾ ਜਾਚਨਾ ਕਰਦਾ, ਕਿਉਂਕਿ ਅਸੀਂ ਪ੍ਰਬੰਧ ਕਰ ਰਹੇ ਹਾਂ। ਦੂਸਰੀ ਮੈਂ ਬੇਨਤੀ ਕਰਦੇ ਹਾਂ, ਸ੍ਰੀ ਗੁਰੂ ਕਲਗੀਧਰ ਸਾਨ ਜਵਾਨੀ ਕਰੋਚੇ, ਜਿਹੜਾ ਕਰਮੋਨੇ 'ਚ ਗੁਰਦੁਆਰਾ ਸਾਹਿਬ ਪੈਂਦਾ, ਇਹ ਉਹ ਗੁਰਦੁਆਰਾ ਜਦੋਂ ਜਦੋਂ ਵੀ ਇੱਥੇ ਦੇ ਪ੍ਰਬੰਧਕਾਂ ਨੂੰ, ਇੱਥੇ ਦੀ ਸੰਗਤ ਨੂੰ, ਇੱਥੇ ਦੀਆਂ ਬੀਬੀਆਂ ਨੂੰ, ਇੱਥੇ ਦੇ ਲੰਗਰ ਵਾਲਿਆਂ ਨੂੰ ਜਦੋਂ ਵੀ ਬੇਨਤੀ ਕੀਤੀ ਹੈ ਗੁਰੂ ਗ੍ਰੰਥ ਹੈ ਤੇ ਗੁਰੂ ਪੰਥ ਦੇ ਬਾਬਤ, ਇਹਨਾਂ ਨੇ ਉਸ ਬੇਨਤੀ ਨੂੰ ਮੰਨਦੇ ਹੋਏ ਅੱਜ ਵੀ ਜਿਹੜਾ ਟੈਂਟ ਲੱਗਾ, ਇਹ ਗੁਰਦੁਆਰਾ ਸ਼ਹੀਦਾਂ ਜਿਹੜਾ ਕਾਜਲ ਮਜੋਰੇ ਵਾਲਾ ਹੈ, ਉਹਨਾਂ ਦੇ ਯਤਨ ਸਦਕਾ ਇਹ ਉਹਨਾਂ ਨੇ ਟੈਂਟ ਦੀ ਸੇਵਾ ਬਹੁਤ ਵੱਡੀ ਕੀਤੀ। ਤੁਹਾਡੇ ਬੈਠਣ ਵਾਸਤੇ ਇਹ ਉਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ। ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
ਇਹ ਤਿੰਨਾਂ ਹੀ ਗੁਰਦੁਆਰੇ ਸਾਹਿਬਾਂ ਦਾ ਬਹੁਤ ਬਹੁਤ ਧੰਨਵਾਦ। ਤੇ ਗੁਰੂ ਕਲਗੀਧਰ ਤੋਰੇ ਦੀ ਪਚਨਾਰਥੀ ਦੇ ਲੰਗਰ ਵਾਲੇ ਵੀਰ, ਗੁਰਦੁਆਰਾ ਈਸ਼ਰ ਦਰਬਾਰ ਤੋਂ ਲੰਗਰ ਵਾਲੇ ਵੀਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਸਿੰਘ ਸਭਾ ਫਲੈਰੋ, ਉੱਥੇ ਦੀ ਸਮੁੱਚੀ ਪ੍ਰਬੰਧਕ ਕਮੇਟੀ ਲੰਗਰ ਲੈ ਕੇ ਪਹੁੰਚੀ ਹੈ। ਔਰ ਹੋਰ ਵੀ ਬਹੁਤ ਸਾਰੇ ਮੇਰੇ ਵੀਰ ਨੇ ਪਾਰਮਾ ਦੇ ਜਾਂ ਹੋਰ ਵੀ ਗੁਰਦੁਆਰੇ ਤੋਂ, ਮੈਂ ਵਿਸਤਾਰ ਦੇ ਨਾਲ ਉਹ ਬੋਲਾਂਗਾ, ਕਿਉਂਕਿ ਮੇਰਾ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਕਿ ਭਾਈ ਸਤਿੰਦਰਵੀਰ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਭਾਈ ਪ੍ਰੇਮ ਸਿੰਘ ਜੀ ਪਦਮ, ਪੰਥ ਦੇ ਮਹਾਨ ਢਾਡੀ, ਉਹ ਇਸ ਸਟੇਜ ਤੇ ਬੋਲਣ ਵਾਸਤੇ ਮੇਰੀ ਵੇਟ ਕਰਨ, ਮੈਂ ਇਹ ਚਾਹੁੰਦਾ ਨਹੀਂ। ਤੇ ਗੁਰੂ ਕੇ ਪਿਆਰ ਵਾਲਿਓ, ਮੈਂ ਬੇਨਤੀਆਂ ਕਰਨੀਆਂ, ਕਲਤੂਰਾ ਸਿੱਖ ਇਟਲੀ ਤੁਹਾਡੀ ਆਪਣੀ ਸੰਸਥਾ ਹੈ, ਇਹ ਸਿੱਖੀ ਦਾ ਪ੍ਰਚਾਰ ਕਰਦਾ। ਹੁਣ ਮੈਂ ਨਾਲ ਨਾਲ ਬੇਨਤੀ ਕਰਨੀ, ਜਿਹੜੇ ਨੌਜਵਾਨਾਂ ਨੇ ਸਵੇਰੇ ਆਪਣੇ ਨਾਂ ਦਸਤਾਰ ਕੰਪੀਟੀਸ਼ਨ ਦੇ ਵਿੱਚ ਲਿਖਵਾਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਦਸਤਾਰ ਦਾ ਕੰਪੀਟੀਸ਼ਨ ਜਿਹੜਾ ਉਹ ਆਰੰਭ ਹੋਣ ਲੱਗਿਆ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ, ਬੱਚਿਆਂ ਨੇ ਨਾਂ ਲਿਖਵਾਏ ਨੇ, ਉਹ ਉਹਨਾਂ ਦੇ ਕੋਲ ਪਹੁੰਚ ਜਾਣ। ਇਧਰਲੇ ਪਾਸੇ ਇੱਕ ਯਤਨ ਕਰਿਓ, ਆਪਾਂ ਇਹਨੂੰ ਮੇਲਾ ਮਨਾਉਣਾ ਚਾਹੀਦਾ, ਜੋੜ ਮੇਲਾ, ਸਿੱਖ ਨੂੰ ਜੋੜਨ ਵਾਸਤੇ, ਇੱਕ ਦੂਏ ਦੇ ਸਿਰ ਜੋੜਨ ਵਾਸਤੇ ਇਹ ਮੇਲਾ ਹੈ। ਉਸ ਮੇਲੇ ਨੂੰ ਤਾਂ ਮੈਂ ਮੰਨਦਾ, ਪਰ ਇਹਨੂੰ ਆਪਾਂ ਫੇਸਤਾ ਦਿਲ ਫਰੂਤਾ ਨਹੀਂ ਬਣਾਉਣਾ, ਨਾ ਆਪਾਂ ਲੋਕਾਂ ਨੂੰ ਇਹ ਸਿਧਾਂਤ ਦੇਣਾ। ਅੱਜ ਪੰਗਤ ਤੇ ਸੰਗਤ, ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਕਿਰਪਾ ਕੀਤੀ ਹੈ, ਉਹਨਾਂ ਨੇ ਕਿਰਪਾ ਕਰਕੇ ਸਾਡੇ ਤੇ ਪੰਗਤ ਤੇ ਸੰਗਤ ਦਾ ਸਿਧਾਂਤ ਬਖਸ਼ਿਸ਼ ਕੀਤਾ। ਅੱਜ ਪਹਿਲਾਂ ਪੰਗਤ ਦੇ ਵਿੱਚ ਸਜੇ ਸਿੰਘ ਸਾਹਿਬ ਸਤਿੰਦਰਵੀਰ ਸਿੰਘ ਹੁਣੀ ਜਾਂ ਇੱਥੇ ਦੇ ਜਥੇ ਪਹਿਲਾਂ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕ ਕੇ ਤੇ ਹੁਣ ਇੱਥੇ ਸੁਸ਼ੋਭਿਤ ਹੋਏ। ਤੇ ਤੁਹਾਡੇ ਚਰਨਾਂ 'ਚ ਵੀ ਇਹ ਬੇਨਤੀ ਹੈ, ਸਾਡੇ ਵਡੇਰੇ ਨੇ, ਇਹ ਸਾਨੂੰ ਇੱਕ ਪੂਰਨਾ ਪਾਉਂਦੇ ਆ, ਇਹ ਆਪ ਵੀ ਬਹਿੰਦੇ ਆ ਤੇ ਸਾਨੂੰ ਵੀ ਬਹਾਉਂਦੇ। ਹੁਣ ਆਪਾਂ ਲੰਗਰ ਛਕ ਕੇ ਇਸੇ ਦਰਬਾਰ ਦੇ ਵਿੱਚ ਸੱਜ ਕਰਕੇ ਬੈਠਣਾ, ਆਪਾਂ ਆਨੰਦ ਮਾਣਨਾ ਹੈ। ਕਿਉਂ ਆਨੰਦ ਮਾਣਨਾ? ਕਿਉਂਕਿ ਗੁਰੂ ਸਾਹਿਬ ਦਾ ਪ੍ਰਕਾਸ਼ ਹੈ। ਇਹ ਸਮੁੱਚੇ ਜਿਤਨੇ ਵੀ ਗੁਰਮੁਖ ਪਿਆਰੇ ਆਏ ਨੇ, ਸਾਰੀਆਂ ਸੰਪਰਦਾਵਾਂ, ਜਥੇਬੰਦੀਆਂ, ਗੁਰਦੁਆਰਾ ਸਿੰਘ ਸਭਾ ਕੋਰਤੇ ਨੋਵਾ ਦੇ ਸਮੁੱਚੇ ਨੌਜਵਾਨ, ਜਿਨ੍ਹਾਂ ਨੇ ਸ਼ਰਤਾਈ ਦੇ ਲੰਗਰ ਨਾਲ ਨਿਸ਼ਾਨਚੀ ਸਾਹਿਬਾਂ ਦੀ ਸੇਵਾ, ਸਵੇਰ ਤੋਂ 7 ਵਜੇ ਦੇ ਉੱਥੇ ਗਏ ਨੇ ਸੰਜਵਾਨੀ ਕਰੋਚੇ ਵਿਖੇ। ਨੌਜਵਾਨ ਰਾਤ ਦੇ ਇੱਥੇ 4 ਵਜੇ ਇੱਥੇ ਆ ਗਏ ਸਨ ਇਸ ਟੈਂਟ ਨੂੰ ਲਾਉਣ ਵਾਸਤੇ ਤੁਹਾਡੇ ਵਾਸਤੇ। ਗੁਰੂ ਕੀ ਸੰਗਤ ਜੀ, ਤੁਸੀਂ ਬਹੁਤ ਮਾਣ ਦਿੰਦੇ ਜੇ, ਅੱਜ ਵੀ ਇੰਨਾ ਸਾਡਾ ਮਾਣ ਦਿਓ ਕਿ ਅਸੀਂ ਇਹ ਕਹਿ ਸਕੀਏ ਅਸੀਂ ਵੀ ਮਰਯਾਦਾ ਨੂੰ ਮੰਨਣ ਵਾਲੇ ਸਿੱਖ ਹਾਂ। ਠੀਕ ਹੈ ਜੀ, ਇਹ ਤੁਹਾਨੂੰ ਮੈਂ ਬੇਨਤੀਆਂ ਕਰਨ ਵਾਸਤੇ। ਮੇਰੇ ਤੋਂ ਬਾਅਦ ਗਿਆਨੀ ਰਜਿੰਦਰ ਸਿੰਘ ਜੀ ਪਟਿਆਲੇ ਵਾਲੇ, ਇਹਨਾਂ ਨੇ 2-4 ਕੁ ਮਿੰਟ ਆਪ ਜੀਆਂ ਦੇ ਨਾਲ ਸਾਂਝ ਪਾਉਣੀ ਹੈ। ਉਹਨਾਂ ਤੋਂ ਬਾਅਦ ਅਤੀ ਸਤਿਕਾਰਯੋਗ ਵੀਰ ਜਸਪਾਲ ਸਿੰਘ ਜੀ ਔਰਜੀਨੋਵੀ ਵਾਲੇ, ਉਹ ਵੀ ਪਹੁੰਚੇ ਨੇ, ਉਹਨਾਂ ਵੀ ਥੋੜ੍ਹਾ ਸਮਾਂ ਸਟੇਜ ਦੀ ਸੇਵਾ ਕਰਨੀ। ਤੇ ਭਾਈ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਤੁਹਾਡੇ ਨਾਲ ਸਾਂਝ ਪਾਉਣੀ, ਵਿਚੈਂਸੇ ਤੋਂ ਚੱਲ ਕਰਕੇ ਆਏ, ਉਹਨਾਂ ਨੇ ਵੀ ਸਟੇਜ ਦੀ ਸੇਵਾ ਨਿਭਾਉਣੀ, ਕਿਉਂਕਿ ਦਾਸ ਦੋ ਚਾਰ ਕੁ ਬੇਨਤੀਆਂ ਕਰਨ ਵਾਸਤੇ ਤੁਹਾਡੇ ਕੋਲ ਆਇਆ ਹੈ, ਕੋਈ ਪ੍ਰਚਾਰਕ ਨਹੀਂ ਹੈ। ਪਰ ਮੈਂ ਇਹ ਯਤਨ ਜ਼ਰੂਰ ਕਰਦਾ ਕਿ ਇਹ ਜਿਹੜੇ 60-70 ਨੌਜਵਾਨ ਨੇ, ਇਹ ਗੁਰਸਿੱਖੀ ਦੀ ਸ਼ਾਨ ਨੇ। ਇਹਨਾਂ ਨੌਜਵਾਨਾਂ ਨੇ ਅੱਜ ਉਹ ਪੂਰਨਾ ਪਾ ਕੇ ਦਿਖਾਇਆ ਜਿਹਨੂੰ ਮੈਂ ਦੇਸ਼ ਵਿਦੇਸ਼ ਯੂਰਪ ਦੇ ਵਿੱਚ ਜਾ ਕੇ ਮੈਂ ਦੇਖਦਾ ਰਿਹਾ, ਜਿਸ ਮਰਯਾਦਾ ਦਾ ਘਾਣ ਅੱਜ ਹੋ ਚੁੱਕਾ। ਪੰਗਤ ਦੇ ਵਿੱਚ ਬਹਿ ਕੇ ਰਾਜੀ ਨਹੀਂ, ਸੰਗਤ ਦੇ ਵਿੱਚ ਬਹਿ ਕੇ ਰਾਜੀ ਨਹੀਂ। ਅਸੀਂ ਕਰੇਲੂਆਂ ਰੇਹੜੀਆਂ ਆਪਣੀਆਂ ਭਰ ਕੇ ਅਸੀਂ ਲੈ ਜਾਂਦੇ ਹਾਂ। ਖਿਮਾ ਕਰਨਾ ਗੁਰੂ ਕੀ ਸੰਗਤ ਜੀ, ਬਹੁਤ ਲੰਗਰ ਵਧੇਗਾ, ਉਹ ਆਏਗਾ, ਜਿਤਨਾ ਮਰਜ਼ੀ ਲੈ ਕੇ ਜਾਇਓ, ਕੋਈ ਪਰਵਾਹ ਨਹੀਂ। ਪਰ ਪਹਿਲਾਂ ਆਪਾਂ ਗੁਰੂ ਦੀ ਬਾਣੀ, ਨਾਨਕ ਸਾਹਿਬ ਨੇ ਬਾਣੀ ਉਚਾਰਨ ਕੀਤੀ, ਸਿੱਖ ਨੂੰ ਉਪਦੇਸ਼ ਕੀਤਾ, ਉਸ ਬਾਣੀ ਨੂੰ ਮੰਨਣਾ ਕਰੀਏ। ਆਓ ਮੈਂ ਬੇਨਤੀ ਕਰਾਂਗਾ ਸਾਥੀ ਸਤਿਕਾਰਯੋਗ ਗਿਆਨੀ ਰਜਿੰਦਰ ਸਿੰਘ ਜੀ ਪਟਿਆਲੇ ਵਾਲੇ, ਉਹ ਆਪ ਜੀਆਂ ਦੇ ਨਾਲ 5-7 ਕੁ ਮਿੰਟ ਜਿਹੜੀ ਆ ਆਪਣੀ ਸਾਂਝ ਪਾਉਣਗੇ। ਉਹਨਾਂ ਤੋਂ ਬਾਅਦ ਅਤੀ ਸਤਿਕਾਰਯੋਗ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਅਤੀ ਸਤਿਕਾਰਯੋਗ ਵੀਰ ਬਲਦੇਵ ਸਿੰਘ ਜੀ, ਉਹਨਾਂ ਨੇ ਵੀ ਤੁਹਾਡੇ ਨਾਲ ਕੁਝ ਆਪਣੇ ਵਿਚਾਰਾਂ ਦੀ ਤੁਹਾਨੂੰ ਜੀਓ ਆਇਆਂ ਆਖਣਾ। ਬਹੁਤਾ ਸਮਾਂ ਨਹੀਂ ਲੈਣਾ, ਥੋੜ੍ਹਾ ਜਿਹਾ ਮੈਂ ਸਮਾਂ ਤਾਂ ਲਿਆ ਕਿਉਂਕਿ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਸਾਂ ਕਿ ਗੁਰੂ ਕੀ ਪਿਆਰ ਵਾਲੀ ਸੰਗਤ, ਜਿਹੜਾ ਪਿਆਰ ਤੁਸੀਂ ਦੇ ਰਹੇ ਹੋ, ਤੁਹਾਡਾ ਧੰਨਵਾਦ ਹੈ ਹਿਰਦੇ ਤੋਂ। ਕਈ ਵਾਰੀ ਗਲ ਭਰ ਆਉਂਦਾ ਮੇਰਾ ਕਿ ਜਦੋਂ ਮੈਂ ਤੁਹਾਡਾ ਪਿਆਰ ਦੇਖਦਾ, ਤੇ ਇਸੇ ਪਿਆਰ ਨੂੰ ਏਦਾਂ ਹੀ ਰੱਖਿਓ। ਇਹ ਤੁਹਾਡਾ ਸਮਾਗਮ ਹੈ, ਕਲਤੂਰਾ ਸਿੱਖ ਤੁਹਾਡਾ ਆਪਣਾ। ਸਾਡੇ 'ਚ ਤਰੁੱਟੀਆਂ, ਕਮੀਆਂ, ਮਰਯਾਦਾ ਦੇ ਵਿੱਚ ਪੱਕੇ ਨਹੀਂ, ਗੁਰੂ ਦੇ ਸਿਧਾਂਤ ਤੇ ਪੱਕੇ ਨਹੀਂ, ਇਹਨੂੰ ਅਸੀਂ ਹੱਥ ਜੋੜ ਕੇ ਸਾਰੇ ਹੀ ਮੰਨਦੇ ਹਾਂ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਇੱਥੇ ਕਿਸੇ ਭੈਣ ਨੂੰ, ਕਿਸੇ ਵੀਰ ਨੂੰ ਕੋਈ ਵੀ ਪ੍ਰੋਬਲਮ ਆਵੇ, ਤੁਸੀਂ ਇਹਦੇ ਨਾਲ ਦੀ ਝੱਗੀ ਵਾਲੇ ਕਿਸੇ ਵੀ ਨੌਜਵਾਨ ਨੂੰ ਦੇਖ ਕੇ ਉਹਨੂੰ ਕਿਸੇ ਵੀ ਸੇਵਾ ਬਾਬਤ ਕਹਿ ਸਕਦੇ ਹੋ। ਆਪ ਜੀ ਦਾ ਸਮੁੱਚੀ ਸਿੱਖ ਸੰਗਤ ਦਾ ਜੀਓ ਆਇਆਂ, ਧੰਨਵਾਦ ਹਿਰਦੇ ਤੋਂ। ਕਲਤੂਰਾ ਸਿੱਖ ਇਟਲੀ ਵੱਲੋਂ ਗੱਜ ਕੇ ਅਸੀਸ ਬਖਸ਼ਿਸ਼ ਕਰਿਓ, ਜਰਾ ਗੱਜਿਓ। ਵਾਹਿਗੁਰੂ ਜੀ ਕੀ ਫਤਿਹ ਜੀ।
ਦਵਾਰਕਾ ਨਗਰੀ ਕਾਹੇ ਕੇ ਮਗੋ। ਖੂਬ ਤੇਰੀ ਪਗੜੀ ਮੀਠੇ ਤੇਰੇ ਬੋਲ, ਖੂਬ ਤੇਰੀ ਪਗੜੀ ਮੀਠੇ ਤੇਰੇ ਬੋਲ। ਅਸਪਤ ਗਜਪਤ ਨਰ ਹੈ ਨਰਿੰਦੇ।
ਅਸਪਤ ਗਜਪਤ ਨਰ ਹੈ
ਨਰਿੰਦੇ। ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, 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 Waheguru. Waheguru, Waheguru, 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 Waheguru.
Waheguru, Waheguru, Waheguru. Waheguru, Waheguru, Waheguru. Waheguru, Waheguru, Waheguru. Waheguru.
Waheguru, Waheguru, Waheguru. Waheguru, Waheguru, Waheguru.
Waheguru, Waheguru, Waheguru. Waheguru, Waheguru, Waheguru.